ਵਾਹਿਗੁਰੂ ਸਾਹਿਬ ਜੀ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵੀਸਰਿਆ। ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਤੇਰਾ ਅੰਤ ਨਾ ਜਾਈ ਲਖਿਆ, ਅਕਥ ਨਾ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਗਰੀਬ ਨਵਾਜ ਸੱਚੇ ਪਾਤਸ਼ਾਹ, ਹਾਜ਼ਰਾ ਹਜੂਰ ਜਹਰਾ ਜਹੂਰ ਸਰਬ ਕਲਾ ਭਰਪੂਰ, ਲੋਕ ਪਰਲੋਕ ਦੇ ਰਾਖੇ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਾਜ਼ਰੀ ਵਿੱਚ ਸੁਭਾਏਮਾਨ ਸਤਿਗੁਰੂ ਜੀ ਦੀ ਪਿਆਰੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀਓ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਿਮਰਪ੍ਰੀਤ ਸਿੰਘ ਜੀ ਆਪ ਜੀ ਨੂੰ ਸਤਿਗੁਰੂ ਜੀ ਦੀ ਅੰਮ੍ਰਿਤਮਈ ਗੁਰਬਾਣੀ ਜੀ ਦਾ ਕੀਰਤਨ ਸਰਵਣ ਕਰਵਾ ਰਹੇ ਸਨ। ਸਾਹਿਬ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਸਤਿਗੁਰੂ ਜੀ ਦਾ ਆਗਮਨ ਗੁਰਪੁਰਬ ਹਰ ਸਾਲ ਆਪ ਜੀ ਸੰਗਤ ਬੜੇ ਪਿਆਰ ਨਾਲ ਇਸ ਸਥਾਨ ਤੇ ਮਨਾਉਂਦੇ ਹੋ।
ਸਾਰੀਆਂ ਮਾਤਾਵਾਂ ਭੈਣਾਂ ਦੇ ਚਰਨਾਂ ਵਿੱਚ ਬੇਨਤੀ ਹੈ ਬਾਬਾ ਜੀ ਵੱਲੋਂ ਕਿ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਰੌਲਾ ਪਾ ਰਹੇ ਹਨ, ਉਹਨਾਂ ਮਾਤਾਵਾਂ ਭੈਣਾਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਆਪ ਜੀ ਕਿਰਪਾ ਕਰਕੇ ਜਾਂ ਤੇ ਚੁੱਪ ਕਰਾਉਣ ਦੀ ਕਿਰਪਾਲਤਾ ਕਰੋ ਜੀ, ਜਾਂ ਫਿਰ ਦੀਵਾਨ ਹਾਲ ਦੇ ਬਾਹਰ ਸਪੀਕਰ ਚੱਲ ਰਹੇ ਨੇ, ਆਪ ਜੀ ਕਿਰਪਾ ਕਰਕੇ ਬੱਚਿਆਂ ਨੂੰ ਬਾਹਰ ਲੈ ਕੇ ਜਾਣ ਦੀ ਖੇਚਲ ਕਰੋ। ਪਿਛਲੀ ਵਾਰ ਵੀ ਬੇਨਤੀ ਕੀਤੀ ਸੀ, ਜਦੋਂ ਗੁਰਬਾਣੀ ਦਾ ਕੀਰਤਨ ਹੁੰਦਾ ਹੈ, ਨਾਲ ਸਾਜ਼ ਜਿਹੜੇ ਹੁੰਦੇ ਨੇ ਹਾਰਮੋਨੀਅਮ, ਤਬਲਾ, ਉਹ ਬਹੁਤ ਸਾਥ ਦਿੰਦੇ ਨੇ ਰਾਗੀ ਸਿੰਘਾਂ ਦਾ, ਜਿਹਦੇ ਕਰਕੇ ਕੀਰਤਨ ਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ। ਪਰ ਕਥਾ ਦੇ ਵਿੱਚ ਦਾਸ ਦੇ ਵਿੱਦਿਆ ਗੁਰੂ ਗਿਆਨੀ ਸ਼ੇਰ ਸਿੰਘ ਜੀ ਦੱਸਿਆ ਕਰਦੇ ਸਨ, ਕਹਿੰਦੇ ਵੀ ਜੇ ਸੂਈ ਵੀ ਡਿੱਗੇ ਨਾ ਧਰਤੀ ਤੇ, ਤੇ ਕਹਿੰਦੇ ਉਹ ਵੀ ਜਿਹੜੀ ਆ ਵਕਤੇ ਦਾ ਤੇ ਸਰੋਤੇ ਦਾ ਧਿਆਨ ਤੋੜਦੀ ਹੈ। ਤੇ ਸਾਧ ਸੰਗਤ ਜੀ, ਜੋੜਨ ਵਰਗਾ ਕੋਈ ਪੁੰਨ ਨਹੀਂ ਹੈ ਤੇ ਤੋੜਨ ਵਰਗਾ ਕੋਈ ਪਾਪ ਨਹੀਂ। ਇਸ ਕਰਕੇ ਬਾਬਾ ਜੀ ਵੱਲੋਂ ਸਾਰੀਆਂ ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਣੇ ਆਪਣੇ ਬੱਚਿਆਂ ਨੂੰ ਸੰਭਾਲੋ, ਜਿਹੜੇ ਭੱਜੇ ਫਿਰਦੇ ਨੇ ਉਹ ਸਾਰਿਆਂ ਦਾ ਧਿਆਨ ਭਟਕਾਉਂਦੇ ਨੇ। ਤੇ ਦੂਜਾ ਜਿਹੜੇ ਬੱਚੇ ਰੌਲਾ ਪਾਉਂਦੇ ਨੇ, ਬੇਨਤੀ ਹੈ ਜੀ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਆਪਣੇ ਬੱਚਿਆਂ ਨੂੰ ਪਲੀਜ਼ ਬਾਹਰ ਲੈ ਕੇ ਜਾਣ ਦੀ ਖੇਚਲ ਕਰੋ। ਜਿਹੜੇ ਚੁੱਪ ਹੋ ਸਕਦੇ ਨੇ ਉਹਨਾਂ ਨੂੰ ਚੁੱਪ ਕਰਕੇ ਬਿਠਾਓ, ਨਹੀਂ ਤੇ ਦੀਵਾਨ ਹਾਲ ਦੇ ਬਾਹਰ-ਬਾਹਰ ਸਪੀਕਰ ਚੱਲ ਰਹੇ ਨੇ ਜੀ, ਉੱਥੇ ਆਪ ਜੀ ਆਪਣੇ ਬੱਚਿਆਂ ਨੂੰ ਲੈ ਕੇ ਜਾਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਆਪ ਜੀ ਸੰਗਤਾਂ ਇਹਨਾਂ ਸਥਾਨਾਂ ਦੇ ਉੱਤੇ ਸਤਿਗੁਰਾਂ ਦੇ ਗੁਰਪੁਰਬ ਮਨਾਉਂਦੇ ਹੋ। ਆਓ ਕਥਾ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਅੰਦਰ ਦੀ ਇਕਾਗਰਤਾ ਵਾਸਤੇ ਆਪਾਂ ਰਲ ਕੇ ਗੁਰੂ ਅਮਰਦਾਸ ਜੀ ਦੀ ਮਹਿਮਾ ਵਿੱਚ ਪੰਕਤੀ ਪੜ੍ਹਨੀ ਹੈ।
ਵੈਸੇ ਬਾਣੀ ਜਦੋਂ ਪੜ੍ਹੀਏ ਤੇ ਗੁਰਮੁਖੋ ਸਤਿਗੁਰੂ ਜੀ ਦੀ ਬਾਣੀ ਸਾਡੀ ਗੱਲ ਸਤਿਗੁਰੂ ਜੀ ਨਾਲ ਕਰਾਉਂਦੀ ਹੈ। ਉਂਝ ਭਾਵੇਂ ਸਾਨੂੰ ਗੁਰੂ ਨਾਲ ਗੱਲ ਕਰਨੀ ਨਾ ਆਵੇ, ਪਰ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਤੇ ਗੁਰਮੁਖੋ ਬਾਣੀ ਪੜ੍ਹਦਿਆਂ ਸਾਡੀ ਗੱਲ ਸਤਿਗੁਰੂ ਜੀ ਦੇ ਨਾਲ ਹੋ ਜਾਂਦੀ ਹੈ। ਇਸ ਕਰਕੇ ਆਓ ਮਹਾਰਾਜ ਜੀ ਨੂੰ ਯਾਦ ਕਰਕੇ ਪੰਕਤੀ ਪੜ੍ਹਿਓ, ਸੁਰਤ ਕਰਕੇ ਗੋਇੰਦਵਾਲ ਸਾਹਿਬ ਪਹੁੰਚੋ, ਪਿਆਰ ਨਾਲ ਗੱਜ ਕੇ। ਜਿੱਥੇ ਕਹਿਣਾ ਹੈ ਨਾ ਤੇਰੀ ਉਪਮਾ, ਉਥੇ ਗੁਰੂ ਅਮਰਦਾਸ ਜੀ ਦਾ ਧਿਆਨ ਧਾਰ ਲਿਓ। ਸਿੱਖੀ ਨਾਮ ਸੁਰਤ ਨੂੰ ਬਲਵਾਨ ਕਰਨ ਦਾ ਹੈ। ਜਿਹਦੀ ਸੁਰਤ ਬਲਵਾਨ ਹੋ ਜਾਵੇ, ਗੁਰਮੁਖੋ ਕਿਤੇ ਵੀ ਬੈਠਾ ਹੋਵੇ, ਉਹ ਸਤਿਗੁਰੂ ਜੀ ਦੇ ਚਰਨਾਂ ਦਾ ਆਨੰਦ ਮਾਣ ਲੈਂਦਾ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਪਿਆਰ ਨਾਲ ਗੱਜ ਕੇ। ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਬਣ ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ। ਇਹ ਸੰਸਾਰ ਹੈ ਔਰ ਅਸੀਂ ਸੰਸਾਰ ਵਿੱਚ ਰਹਿਣ ਵਾਲੇ ਸੰਸਾਰੀ ਹਾਂ। ਜਦੋਂ ਕਿਸੇ ਨੂੰ ਕੋਈ ਗੱਲ ਸਮਝਾਉਣੀ ਹੋਵੇ, ਉਹਦੀ ਮਿਸਾਲ ਦਿੰਦੇ ਹਾਂ।
ਉਹਦੀ ਮਿਸਾਲ ਦਿੱਤੀ ਜਾਵੇ, ਗੱਲ ਸੌਖੀ ਸਮਝ ਵਿੱਚ ਆ ਜਾਂਦੀ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਹੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਆਪ ਵਿੱਚ ਇੰਨੇ ਵੱਡੇ ਗੁਣ ਨੇ, ਤੁਹਾਡੀ ਇੰਨੀ ਵੱਡੀ ਵਡਿਆਈ ਹੈ ਕਿ ਸਤਿਗੁਰੂ ਜੀ ਆਪ ਜੀ ਦੇ ਗੁਣਾਂ ਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ। ਦੁਨੀਆ 'ਚ ਕੋਈ ਗੁਰੂ ਅਮਰਦਾਸ ਸਾਹਿਬ ਵਰਗੀ ਦੂਜੀ ਮਿਸਾਲ ਨਹੀਂ ਹੈ। ਜੈਸੇ ਗੁਰੂ ਅਮਰਦਾਸ ਸਾਹਿਬ ਹਨ, ਗੁਰੂ ਅਮਰਦਾਸ ਸਾਹਿਬ ਜੀ ਵਰਗਾ ਕੋਈ ਦੂਜਾ ਨਹੀਂ। ਆਪਾਂ ਮਹਾਰਾਜ ਦੇ ਗੁਣ ਗਾਉਣੇ ਆ, ਕਿਉਂਕਿ ਹਰ ਸਾਲ ਤੁਸੀਂ ਗੁਰਪੁਰਬ ਮਨਾਉਂਦੇ ਹੋ ਤੇ ਮਹਾਰਾਜ ਜੀ ਦੀਆਂ ਕਥਾ ਕਹਾਣੀਆਂ ਸੁਣਦੇ ਰਹਿੰਦੇ ਹੋ। ਭੱਟ ਸਾਹਿਬਾਨ ਗੁਰੂ ਅਮਰਦਾਸ ਜੀ ਦੇ ਗੁਣ ਦੱਸਦੇ ਨੇ, ਮਹਾਰਾਜ ਦੀ ਮਹਿਮਾ ਵਿੱਚ ਪੰਕਤੀਆਂ ਉਚਾਰੀਆਂ, ਸਵਈਏ ਉਚਾਰੇ। ਇੱਕ ਸਵਈਆ ਮੈਂ ਆਪ ਜੀ ਨੂੰ ਬੇਨਤੀ ਕਰਾਂ, ਜਪ ਤਪ ਸਤ ਸੰਤੋਖ ਪਿਖ ਦਰਸ਼ਨ ਗੁਰ ਸਿੱਖੈ। ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਵੈਸੇ ਮੇਰੇ ਮਗਰ ਬੋਲਿਓ ਜੀ। ਜਪ ਕਿੰਨੇ ਆਪਾਂ ਬੈਠੇ ਆਂ, ਪਿਆਰ ਨਾਲ ਸਾਰੇ ਕਹੋ ਜਪ, ਫਿਰ ਤਪ, ਸਤ, ਸੰਤੋਖ। ਚਾਰ ਗੁਣ ਨੇ, ਚਾਰੇ ਗੁਰਮੁਖੋ ਸ਼੍ਰੋਮਣੀ ਨੇ। ਇਹਨਾਂ ਚਾਰਾਂ ਗੁਣਾਂ ਵਿੱਚੋਂ ਕੋਈ ਇੱਕ ਗੁਣ ਵੀ ਕਿਸੇ ਵਿੱਚ ਆਵੇ, ਉਹ ਦੇਵਤਾ ਬਣ ਜਾਂਦਾ ਜੀ। ਫਿਰ ਸੁਣਿਓ, ਜਪ, ਤਪ, ਸਤ, ਸੰਤੋਖ, ਚਾਰ ਨੇ ਇਹ। ਕਿਸੇ ਨੂੰ ਜਪ ਦੀ ਪ੍ਰਾਪਤੀ ਹੋਣੀ ਬੜੀ ਵੱਡੀ ਗੱਲ ਹੈ ਜੀ। ਜਪ ਦੀ ਪ੍ਰਾਪਤੀ ਹੋਣੀ ਜੀ। ਪਹਿਲੀ ਗੱਲ ਇਹ ਸਮਝ ਵਿੱਚ ਹੀ ਆਉਣਾ ਵੀ ਮੈਂ ਜਾਪ ਕਰਨਾ, ਰੱਬ ਦੀ ਬਹੁਤ ਵੱਡੀ ਮਿਹਰ ਦੀ ਨਿਸ਼ਾਨੀ ਹੈ। ਗੁਰਬਾਣੀ 'ਚ ਜਪਣ ਦਾ ਬਹੁਤ ਜ਼ਿਕਰ ਆਇਆ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਰਸਨਾ ਜਾਪ ਜਪੋ ਬਨਵਾਰੀ। ਜਪਣ ਦੀ ਗੱਲ ਆਈ ਜੀ।
ਜਪ ਪ੍ਰਾਪਤ ਹੋਣਾ ਬਹੁਤ ਵੱਡੀ ਗੱਲ ਹੈ ਤੇ ਜਪ ਵੀ ਚਾਰ ਤਰੀਕਿਆਂ ਦਾ ਹੈ ਗੁਰਮੁਖੋ। ਪਹਿਲਾ ਹੈ ਜੀਭ ਤੋਂ ਜਪਣਾ। ਤੁਹਾਡੇ ਚੋਂ ਸਿਆਣੇ ਗੁਰਸਿੱਖਾਂ ਦੇ ਦਰਸ਼ਨ ਹੋ ਰਹੇ ਨੇ, ਜਿਨ੍ਹਾਂ ਨੇ ਭਗਤ ਜੀ ਮਹਾਰਾਜ ਦੇ ਦਰਸ਼ਨ ਕੀਤੇ ਜੀ। ਭਗਤ ਜੀ ਮਹਾਰਾਜ ਜਾਪ ਦੇ ਉੱਤੇ ਬਹੁਤ ਜ਼ੋਰ ਦਿੰਦੇ ਸੀ, ਆਪ ਵੀ ਉਹ ਜਾਪ ਕਰਦੇ ਸਨ। ਪਹਿਲਾ ਹੈ ਜੀਭ ਤੋਂ ਜਪਣਾ, ਔਰ ਜੀਭ ਜਪਦਿਆਂ ਜਪਦਿਆਂ ਜੇ ਤੇ ਰਸ ਆਉਣ ਲੱਗ ਪਵੇ ਤੇ ਜੀਭ ਨਹੀਂ ਜੇ ਥੱਕਦੀ, ਇਹਨੂੰ ਸਵਾਦ ਆਉਣ ਲੱਗ ਪੈਂਦਾ। ਪਰ ਜੇ ਮਨ ਨਾ ਲੱਗੇ ਤੇ ਜੀਭ ਥੱਕਣ ਵੀ ਲੱਗ ਪੈਂਦੀ ਜੀ, ਗਲਾ ਵੀ ਖੁਸ਼ਕ ਹੋ ਜਾਂਦਾ ਜਪਦਿਆਂ ਜਪਦਿਆਂ। ਇੱਕ ਜਪ ਹੈ ਜੀਭ ਦੁਆਰਾ ਜਪਣਾ। ਜੀਭ ਤੋਂ ਰਸਨਾ ਤੋਂ ਜਪਦਿਆਂ ਜਪਦਿਆਂ ਜਾਪ ਬੰਦੇ ਦੇ ਗਲੇ ਵਿੱਚ ਆ ਜਾਂਦਾ। ਸਾਧ ਸੰਗਤ ਜੀ, ਤੁਸੀਂ ਕਈ ਅਭਿਆਸੀ ਗੁਰਸਿੱਖ ਬੈਠੇ ਹੋ, ਜਾਪ ਕੰਠ ਵਿੱਚ ਆ ਜਾਂਦਾ ਔਰ ਗੁਰਮੁਖ ਦੱਸਦੇ ਆ ਵੀ ਜੀਭ ਤੋਂ ਜਪਣ ਦਾ ਸੌ ਗੁਣਾ ਵੱਧ ਫਲ ਹੈ ਜਦੋਂ ਜਾਪ ਕੰਠ ਵਿੱਚ ਆਉਂਦਾ ਜੀ। ਫਿਰ ਜਾਪ ਇੱਥੇ ਵਸਦਾ ਆ ਕੇ ਦਿਲ 'ਚ, ਹਿਰਦੇ 'ਚ, ਇੱਥੇ ਵੀ ਜਾਪ ਚੱਲਣ ਲੱਗ ਪੈਂਦਾ ਜੀ। ਹੋਰ ਤਰੱਕੀ ਹੋਵੇ ਗੁਰਮੁਖੋ, ਜਾਪ ਬੰਦੇ ਦੀ ਨਾਭੀ ਤੇ ਆ ਜਾਂਦਾ ਜੀ, ਜਿਹਨੂੰ ਪਰਾ ਕਹਿੰਦੇ ਆ। ਆ ਪਰਾ ਹੈ, ਪਸੰਤਾ ਪਸੰਤੀ ਹੈ, ਮਧਮਾ ਹੈ, ਬੈਖਰੀ ਹੈ। ਆਪਾਂ ਅੰਦਾਜ਼ਾ ਲਾਉਣਾ ਹੈ ਵੀ ਆਪਾਂ ਕਿਹੜਾ ਜਪ ਕਰਦੇ ਹਾਂ ਜੀ, ਰਸਨਾ ਵਾਲਾ ਕਰਦੇ ਆ ਕਿ ਜਾਪ ਆਪਣੇ ਗਲੇ ਵਿੱਚ ਆ ਗਿਆ ਜਾਂ ਗਲੇ ਤੋਂ ਹਿਰਦੇ 'ਚ ਹੈ ਜਾਂ ਨਾਭੀ ਤੇ ਹੈ। ਸੌ ਸੌ ਗੁਣਾ ਫਲ ਵਧੀ ਜਾਂਦਾ ਹੈ। ਨਿਰਾ ਫਲ ਹੀ ਨਹੀਂ ਵੱਧਦਾ, ਆਨੰਦ ਵੀ ਵੱਧਦਾ ਗੁਰਮੁਖੋ, ਆਨੰਦ ਵਧਣ ਲੱਗ ਪੈਂਦਾ। ਚਾਰ ਤਰੀਕੇ ਦਾ ਜਪ ਹੈ, ਕਿਸੇ ਇੱਕ ਤਰੀਕੇ ਦਾ ਹੀ ਜਪ ਬੰਦੇ ਕੋਲ ਆ ਜਾਵੇ ਬੜੀ ਵੱਡੀ ਗੱਲ ਹੈ ਜੀ। ਕਲਯੁਗ ਦਾ ਸਮਾਂ ਹੈ, ਕਿੱਥੇ ਜਾਪ ਜਪਣ ਨੂੰ ਜੀ ਕਰਦਾ ਜੀ ਕਿਸੇ ਦਾ? ਕੋਈ ਬਹੁਤ ਫਸਿਆ ਹੋਵੇ ਨਾ, ਮਹਾਂਪੁਰਖ ਕਹਿ ਦੇਣ ਵੀ ਸਵੇਰੇ ਵੀ ਸੁਖਮਨੀ ਸਾਹਿਬ ਕਰਨਾ ਹੀ, ਸ਼ਾਮ ਨੂੰ ਵੀ ਕਰਨਾ। ਜਿੰਨਾ ਚਿਰ ਤੇ ਦੁੱਖ ਹੁੰਦਾ ਓਨਾ ਚਿਰ ਜਪਦੇ ਆ, ਜਦੋਂ ਸੁੱਖ ਆਉਂਦਾ ਪਾਠ ਫਿਰ ਛੱਡ ਦਿੰਦੇ ਆ। ਕਿੱਥੋਂ ਜੀ ਕਰਦਾ? ਇੱਕ ਰਸ ਜਪ ਦੀ ਪ੍ਰਾਪਤੀ ਹੋਣੀ ਬਹੁਤ ਵੱਡੀ ਗੱਲ ਹੈ।
ਪਹਿਲਾ ਗੁਣ ਭੱਟ ਜੀ ਲਿਖਦੇ ਜਪ, ਦੂਜਾ ਤਪ। ਤਪ ਵੀ ਬੜਾ ਵੱਡਾ ਗੁਣ ਹੈ ਤੇ ਤਿੰਨ ਤਰੀਕਿਆਂ ਦਾ ਤਪ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਮੈਂ ਇਸ ਪਾਸੇ ਨਹੀਂ ਜਾਣਾ। ਇਹਨਾਂ ਤਪਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਲਿਖਿਆ ਵੀ ਗੁਰੂ ਦੀ ਸੇਵਾ ਸਭ ਤੋਂ ਵੱਡਾ ਤਪ ਹੈ, ਇਹਦੇ ਤੋਂ ਉੱਤੇ ਤਪ ਨਹੀਂ। ਇਹ ਤਪ ਕਿੰਨਿਆਂ ਕੁ ਦੇ ਕੋਲ ਹੈ, ਇਹ ਆਪਾਂ ਵਿਚਾਰ ਕਰਨੀ ਜੀ ਆਪਣੇ ਮਨ ਵਿੱਚ। ਕਈ ਸ਼ੁਰੂ ਕਰਦੇ ਆ ਵੀ ਮਹੀਨਾ ਕੁ ਸੇਵਾ ਕਰਾਂਗੇ, ਕਰਦੇ ਆ, ਫਿਰ ਬਹਿ ਜਾਂਦੇ ਆ, ਕਿਉਂਕਿ ਇਹ ਤਪ ਹੈ ਬੜਾ ਵੱਡਾ। ਔਰ ਸਾਧ ਸੰਗਤ ਜੀ, ਇਹ ਸਾਰਿਆਂ ਕੋਲ ਨਹੀਂ ਚ ਹੈਗਾ। ਕਈ ਜਪ ਕਰਦੇ ਆ, ਸੇਵਾ ਵਾਲਾ ਤਪ ਨਹੀਂ ਹੈਗਾ ਜੀ। ਫਿਰ ਸੱਤ, ਸੱਤ ਦੇ ਤੱਤੇ ਨੂੰ ਔਂਕੜ ਹੈ, ਭਾਵ ਹਿਰਦੇ ਵਿੱਚ ਸੱਚ ਆ ਜਾਣਾ। ਇੱਕ ਹੈ ਸੱਚ ਮੁਖੋਂ ਬੋਲਣਾ, ਇੱਥੇ ਸੱਤ ਦਾ ਅਰਥ ਹੈ ਜੀਵਨ ਵਿੱਚ ਸੱਤਿਆ ਆਉਣੀ, ਸੱਤਿਆ ਵਾਲਾ ਜੀਵਨ ਹੋ ਜਾਣਾ। ਤੇ ਚੌਥਾ ਹੈ ਸੰਤੋਖ। ਸੰਤੋਖ ਕਿਤੇ ਛੋਟੀ ਗੱਲ ਹੈ, ਬਹੁਤ ਵੱਡੀ ਰੱਬ ਦੀ ਦਾਤ ਹੈ ਜਿਹਨੂੰ ਸੰਤੋਖ ਕਹਿੰਦੇ ਆ। ਕੋਈ ਵੱਡੇ ਭਾਗਾਂ ਵਾਲਾ ਹੋਵੇ ਤਾਂ ਉਹਨੂੰ ਸੰਤੋਖ ਆਉਂਦਾ ਤੇ ਨਹੀਂ ਤੇ ਧਾਰਮਿਕ ਪੁਰਸ਼ ਵੀ ਲੋਭੀ ਨੇ। ਸੰਤੋਖ ਹੋਣਾ, ਇਹ ਚਾਰੇ ਚੀਜ਼ਾਂ ਸ਼੍ਰੋਮਣੀ ਨੇ। ਫਿਰ ਬੋਲਿਓ ਜਪ, ਨਹੀਂ ਉੱਚੀ ਬੋਲਿਓ, ਕਿੰਨੇ ਆਪਾਂ ਬੈਠੇ ਹਾਂ। ਜਪ, ਤਪ, ਸਤ, ਸੰਤੋਖ, ਚਾਰਾਂ ਵਿੱਚੋਂ ਇੱਕ ਵੀ ਗੁਣ ਕਿਸੇ ਵਿੱਚ ਆ ਜਾਏ ਉਹ ਦੇਵਤਾ ਹੈ। ਚਾਰਾਂ ਵਿੱਚੋਂ ਇੱਕ ਵੀ ਆ ਜਾਵੇ, ਜਪ ਕਰਨ ਲੱਗ ਪਵੇ ਜਾਂ ਤਪ ਕਰਨ ਲੱਗ ਪਵੇ ਜਾਂ ਸਤ ਆਵੇ ਤੇ ਜਾਂ ਸੰਤੋਖ ਆਵੇ। ਸੰਤੋਖ ਵਰਗਾ ਤਾਂ ਸੁੱਖ ਹੀ ਨਹੀਂ ਕਿਤੇ ਹੈ। ਜੋ ਸੰਤੋਖ ਦੀ ਮਹਿਮਾ ਹੈ, ਵੱਡੇ ਵੱਡੇ ਗ੍ਰੰਥ ਕੱਲੇ ਸੰਤੋਖ ਉੱਤੇ ਹੀ ਲਿਖੇ ਨੇ। ਚਾਰਾਂ ਵਿੱਚੋਂ ਇੱਕ ਆ ਜੇ ਬੜੀ ਵੱਡੀ ਗੱਲ ਹੈ। ਕਈ ਜਪੀ ਹੁੰਦੇ ਆ ਸੰਤੋਖੀ ਨਹੀਂ, ਕਈ ਸੰਤੋਖੀ ਹੁੰਦੇ ਪਰ ਤਪੀ ਨਹੀਂ ਹੁੰਦੇ। ਭੱਟ ਜੀ ਕਹਿੰਦੇ ਆ ਸਿੱਖੋ, ਇਹ ਚਾਰੇ ਗੁਣ ਇੱਕੋ ਵਾਰ ਉਹਨੂੰ ਮਿਲ ਜਾਂਦੇ ਜਿਹੜਾ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰ ਲੈਂਦਾ ਜੀ।
ਕਿੱਡੇ ਵੱਡੇ ਦਰਸ਼ਨ ਨੇ ਮਹਾਰਾਜ ਦੇ। ਚਾਰੇ ਗੁਣ ਇੱਕੋ ਵਾਰੀ ਉਹਨੂੰ ਮਿਲ ਜਾਂਦੇ ਆ ਜਿਹੜਾ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਦਾ ਹੈ। ਤੇ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਵਿੱਦਿਆ ਮਾਰਤੰਡ, ਉਹਨਾਂ ਇਸ ਪੰਕਤੀ ਦਾ ਦੂਜਾ ਅਰਥ ਕੀਤਾ। ਇੱਕ ਅਰਥ ਇਹ ਹੈ, ਇੱਕ ਇਹ ਅਰਥ ਕੀਤਾ ਵੀ ਗੁਰਮੁਖੋ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਜਿਹੜਾ ਗੁਰੂ ਅਮਰਦਾਸ ਜੀ ਦੇ ਸਿੱਖਾਂ ਦੇ ਵੀ ਦਰਸ਼ਨ ਕਰ ਲੈਂਦਾ, ਉਹਨੂੰ ਵੀ ਇਹ ਚਾਰ ਗੁਣ ਮਿਲ ਜਾਂਦੇ ਨੇ। ਜਪ ਤਪ ਸਤ ਸੰਤੋਖ ਪਿਖ ਦਰਸ਼ਨ ਗੁਰ ਸਿੱਖ ਹੈ। ਸਤਿਗੁਰਾਂ ਦੇ ਸਿੱਖਾਂ ਦੇ ਦਰਸ਼ਨ ਕਰ ਲੋ, ਉਹਨੂੰ ਜਪ ਤਪ ਸਤ ਸੰਤੋਖ ਮਿਲ ਜਾਏਗਾ। ਬਾਬਾ ਬੁੱਢਾ ਜੀ ਗੁਰੂ ਘਰ ਦੇ ਸਿੱਖ ਨੇ, ਜਿਹੜਾ ਬਾਬਾ ਬੁੱਢਾ ਜੀ ਦੇ ਦਰਸ਼ਨ ਕਰਦਾ ਉਹਨੂੰ ਵੀ ਜਪ ਤਪ ਸਤ ਸੰਤੋਖ ਮਿਲ ਜਾਂਦਾ ਜੀ। ਇਹ ਬੜੀਆਂ ਵੱਡੀਆਂ ਗੱਲਾਂ ਨੇ। ਸਰਣ ਪਰੇ ਤੇ ਉਭਰੇ ਛੋੜ ਜਮਪੁਰ ਕੀ ਲਿਖ ਹੈ। ਜਿਹੜਾ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਪੈ ਗਿਆ, ਦਰਸ਼ਨ ਵੱਡੇ ਨੇ ਤੇ ਸ਼ਰਨ ਕਿੰਨੀ ਵੱਡੀ ਹੋਏਗੀ। ਇੱਕ ਹੈ ਉਂਝ ਹੀ ਦਰਸ਼ਨ ਕਰਨੇ, ਆ ਗਏ ਦੂਰੋਂ ਦਰਸ਼ਨ ਕੀਤੇ, ਉਹਦਾ ਹੀ ਬੜਾ ਵੱਡਾ ਫਾਇਦਾ ਹੈ। ਤੇ ਭੱਟ ਜੀ ਕਹਿੰਦੇ ਸਿੱਖੋ, ਜਿਹੜਾ ਗੁਰੂ ਅਮਰਦਾਸ ਜੀ ਦੀ ਸ਼ਰਨ ਪੈ ਜੇ ਨਾ, ਉਹਦੀਆਂ ਤੇ ਜਮਾਂ ਦੀਆਂ ਪੁਰੀਆਂ ਦੀਆਂ ਲਿਖਤਾਂ ਹੀ ਮੁੱਕ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਹਰ ਇੱਕ ਬੰਦੇ ਦਾ ਲੇਖਾ ਹੁੰਦਾ ਜੀ, ਚੋਰ ਦਾ ਵੀ ਹੋਣਾ ਤੇ ਸਾਧ ਸੰਗਤ ਜੀ ਆਮ ਧਾਰਮਿਕ ਦਾ ਵੀ ਹੋਣਾ, ਪਰ ਗੁਰੂ ਅਮਰਦਾਸ ਸਾਹਿਬ ਜੀ ਦੀ ਜਿਹੜਾ ਸ਼ਰਨ ਵਿੱਚ ਆਉਂਦਾ ਹੈ, ਸਤਿਗੁਰਾਂ ਦੀ ਸ਼ਰਨ ਇੰਨੀ ਵੱਡੀ ਹੈ, ਜਮਪੁਰੀ ਵਿੱਚ ਜਿਹੜੀਆਂ ਲਿਖਤਾਂ ਲਿਖੀਆਂ ਜਾਂਦੀਆਂ ਨੇ ਸਾਰੀਆਂ ਮਿਟ ਜਾਂਦੀਆਂ ਨੇ। ਕਿੱਡੇ ਵੱਡੇ ਨੇ ਗੁਰੂ ਅਮਰਦਾਸ ਜੀ। ਕਹਿੰਦੇ ਗੁਰੂ ਅਮਰਦਾਸ ਜੀ ਦਾ ਜਿਹੜਾ ਹਿਰਦਾ ਹੈ, ਭੱਟਾਂ ਨੂੰ ਪੁੱਛੀਏ, ਅੱਜ ਸਤਿਗੁਰੂ ਜੀ ਦਾ ਗੁਰਪੁਰਬ ਮਨਾ ਰਹੇ ਹਾਂ, ਗੁਰੂ ਅਮਰਦਾਸ ਜੀ ਦਾ ਦਿਲ ਕਿਹੋ ਜਿਹਾ, ਮਹਾਰਾਜ ਦਾ ਹਿਰਦਾ ਕਿਹੋ ਜਿਹਾ? ਤੇ ਭੱਟ ਜੀ ਕਹਿੰਦੇ ਗੁਰੂ ਅਮਰਦਾਸ ਜੀ ਦਾ ਹਿਰਦਾ ਭਗਤੀ ਨਾਲ ਲਬਾ ਲਬ ਭਰਿਆ ਪਿਆ ਜੀ, ਲਬਾ ਲਬ। ਭਗਤ ਭਾਏ ਭਰਪੂਰ ਹਿਰਦੈ ਉਚਰੈ ਕਰਤਾਰੈ। ਗੁਰਮੁਖੋ, ਮਹਾਰਾਜ ਦੇ ਜੀਵਨ ਦੀ ਕਥਾ ਤੁਸੀਂ ਬਹੁਤ ਵਾਰ ਸੁਣੀ ਹੈ। ਬਾਰਾਂ ਸਾਲ ਲਗਾਤਾਰ ਸੇਵਾ ਕੀਤੀ ਤੇ ਇੱਕ ਵੀ ਨਾਗਾ ਨਹੀਂ ਪਿਆ, ਇੱਕ ਵੀ ਨਾਗਾ ਜੀ।
ਮਹਾਰਾਜ ਗੁਰੂ ਅੰਗਦ ਸਾਹਿਬ ਜੀ ਕੋ ਜਦੋਂ ਆਏ ਨਾ ਮਹਾਰਾਜ, ਤੇ ਗੁਰੂ ਅੰਗਦ ਸਾਹਿਬ ਨੇ ਪੁੱਛਿਆ ਵੀ ਪੁਰਖਾ ਕੋਈ ਧਰਮ ਦਾ ਕਰਮ ਕੀਤਾ? ਕਹਿਣ ਲੱਗੇ ਮਹਾਰਾਜ ਉੱਨੀ ਵਾਰੀ ਗੰਗਾ ਜੀ ਦੇ ਇਸ਼ਨਾਨ ਕੀਤਾ, ਮਨ ਸ਼ਾਂਤ ਨਹੀਂ ਹੋਇਆ। ਮਹਾਰਾਜ ਕਹਿੰਦੇ ਪੁਰਖਾ ਫੜ ਗਾਗਰ, ਅੰਮ੍ਰਿਤ ਵੇਲੇ ਜਾ ਕੇ ਦਰਿਆ ਚੋਂ ਭਰ ਕੇ ਇਸ਼ਨਾਨ ਸਾਨੂੰ ਕਰਾਉਣਾ, ਅੱਗੇ ਇਸ਼ਨਾਨ ਤੁਸੀਂ ਕਰਦੇ ਸੀ, ਤੁਹਾਡਾ ਮਨ ਸ਼ਾਂਤ ਨਹੀਂ ਹੋਇਆ, ਹੁਣ ਇਸ਼ਨਾਨ ਅਸੀਂ ਕਰਾਂਗੇ, ਮਨ ਤੁਹਾਡਾ ਸ਼ਾਂਤ ਹੋਏਗਾ। ਇਸ਼ਨਾਨ ਸਾਨੂੰ ਕਰਾਇਓ, ਸ਼ਾਂਤੀ ਤੁਹਾਨੂੰ ਮਿਲੇਗੀ, ਪਵਿੱਤਰਤਾ ਹੀ ਤੁਹਾਡੇ ਵਿੱਚ ਆਏਗੀ। ਬਾਰਾਂ ਸਾਲ ਮੇਰੇ ਸਤਿਗੁਰਾਂ ਨੇ ਸੇਵਾ ਕੀਤੀ। ਕਮਾਲ ਦੀ ਗੱਲ ਵੀ ਬਾਰਾਂ ਸਾਲਾਂ ਵਿੱਚ ਇੱਕ ਵੀ ਨਾਗਾ ਨਹੀਂ ਪਿਆ ਜੀ। ਹੁਣ ਆਪਾਂ ਬੈਠੇ ਆ, ਸਾਰੇ ਗੁਰੂ ਘਰ ਨਾਲ ਸੰਬੰਧਿਤ ਬੈਠੇ ਹੋ, ਮੇਰੇ ਸਾਹਮਣੇ ਸਤਿਕਾਰਯੋਗ ਰੂਹਾਂ ਤੁਸੀਂ ਬੈਠੇ ਹੋ। ਸਾਡਾ ਕੰਮ ਹੈ ਕਥਾ ਕੀਰਤਨ ਕਰਨੀ, ਕਥਾ ਕਰਨੀ, ਕੀਰਤਨ ਕਰਨਾ। ਕੁਛ ਨਹੀਂ ਕਰਨਾ, ਬਹਿ ਕੇ ਸਟੇਜ ਤੇ ਏਸੀ ਲੱਗਾ ਹੋਣਾ, ਆਰਾਮ ਨਾਲ ਬਹਿ ਕੇ ਸੰਗਤ ਨਾਲ ਬਚਨ ਕਰਨੇ ਆ, ਤਾਂ ਵੀ ਨਾਗਾ ਪੈ ਜਾਂਦਾ ਜੀ, ਤਾਂ ਵੀ ਨਾਗਾ ਪੈਂਦਾ ਜੀ। ਨਾਗਾ ਨਾ ਪੈਣਾ ਬੜੀ ਵੱਡੀ ਭਗਤੀ ਚ। ਇੱਕ ਕੰਮ ਕੰਟੀਨਿਊ ਕਰਨਾ, ਕੰਟੀਨਿਊ ਇੱਕ ਰਸ ਕਰਨਾ। ਤੇ ਗਾਗਰ ਕਿਵੇਂ ਚੁੱਕਦੇ ਸਨ ਮਹਾਰਾਜ? ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਬੜੀ ਡੂੰਘਾਈ ਚ ਬਚਨ ਲਿਖਿਆ। ਕਹਿੰਦੇ ਮੋਢੇ ਤੇ ਗਾਗਰ ਰੱਖ ਕੇ ਨਾ ਗੁਰੂ ਅਮਰਦਾਸ ਜੀ ਦਰਿਆ ਦੇ ਵਿੱਚ ਚਲੇ ਜਾਂਦੇ ਸੀ, ਤੇ ਜਿੱਥੇ ਕੋ ਪਾਣੀ ਦਾ ਲੈਵਲ ਬਰਾਬਰ ਹੋਣਾ ਸਰੀਰ ਦੇ, ਉੱਥੇ ਕੋ ਜਾ ਕੇ ਥੋੜਾ ਜਿਹਾ ਚੁੱਭਾ ਮਾਰਨਾ, ਗਾਗਰ ਭਰ ਜਾਣੀ ਤੇ ਗੁਰਮੁਖੋ ਗਾਗਰ ਲੈ ਕੇ ਗਿੱਲੇ ਕੱਪੜਿਆਂ ਨਾਲ ਵਾਪਸ ਆਉਣਾ ਜੀ। ਮੈਂ ਮਨ ਵਿੱਚ ਜਦੋਂ ਵਾਹਿਗੁਰੂ ਇਹ ਪ੍ਰਸੰਗ ਪੜ੍ਹਿਆ ਤੇ ਹੈਰਾਨ ਹੋ ਰਿਹਾ ਸਾਂ, ਬਾਰਾਂ ਸਾਲਾਂ ਵਿੱਚ ਧੁੰਦਾਂ ਵੀ ਪਈਆਂ ਹੋਣਗੀਆਂ, ਬਾਰਾਂ ਸਾਲਾਂ ਵਿੱਚ ਮੀਂਹ ਵੀ ਪਏ ਹੋਣਗੇ, ਬਾਰਾਂ ਸਾਲਾਂ 'ਚ ਠੰਡ ਵੀ ਬਾਰਾਂ ਵਾਰੀ ਆਈ ਹੈ, ਪਰ ਗੁਰਮੁਖੋ ਨਾਗਾ ਨਹੀਂ ਪੈਣ ਦਿੱਤਾ ਗੁਰੂ ਅਮਰਦਾਸ ਜੀ ਨੇ। ਸ਼੍ਰੀ ਗੁਰਪ੍ਰਤਾਪ ਸੂਚ ਗ੍ਰੰਥ ਚਾਰ ਪੰਜ ਪ੍ਰਸੰਗ ਸੇਵਾ ਦੇ ਨੇ। ਜਦੋਂ ਉਹ ਸਾਰੇ ਪ੍ਰਸੰਗ ਪੜ੍ਹੀਏ ਨਾ, ਹੱਥ ਜੁੜ ਜਾਂਦੇ ਐ। ਧੰਨ ਗੁਰੂ ਅਮਰਦਾਸ ਸਾਹਿਬ ਜੀ, ਜਿਸ ਤਰੀਕੇ ਨਾਲ ਤੁਸੀਂ ਆਪਣੇ ਗੁਰੂ ਦੀ ਸੇਵਾ ਕਰ ਰਹੇ ਹੋ, ਮਹਾਰਾਜ ਰੱਬ ਹੀ ਕਰ ਸਕਦਾ, ਬੰਦਾ ਨਹੀਂ ਕਰ ਸਕਦਾ।
ਜਿਹੜੀ ਸੇਵਾ ਗੁਰੂ ਅਮਰਦਾਸ ਜੀ ਨੇ ਕੀਤੀ ਨਾ ਮਹਾਰਾਜ ਦੀ, ਰੱਬ ਕਰ ਸਕਦਾ ਜੇ, ਬੰਦਾ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਬੰਦੇ ਨੇ ਕਹਿਣਾ ਅੱਜ ਬੁਖਾਰ ਹੈ, ਮੈਂ ਨਹੀਂ ਜਾਣਾ ਗਾਗਰ ਚੁੱਕ ਕੇ, ਗਿੱਲੇ ਕੱਪੜੇ ਵਾਪਸ ਆਉਣਾ, ਕਹਿਣਾ ਸੌਖਾ ਜੇ। ਬਾਰਾਂ ਸਾਲ ਗਾਗਰ ਢੋਈ, ਗੁਰਮੁਖੋ ਇਹ ਬਾਰਾਂ ਮਿੰਟਾਂ ਦੀ ਕਥਾ 'ਚ ਨਹੀਂ ਢੋਈ ਗਈ ਜੀ, ਬਾਰਾਂ ਸਾਲ ਲੱਗੇ ਜੀ। ਤੇ ਬਾਰਾਂ ਸਾਲਾਂ ਵਿੱਚ ਇਤਿਹਾਸ ਪੜ੍ਹੋ, ਕਿਤੇ ਵੀ ਗੁਰੂ ਅਮਰਦਾਸ ਜੀ ਨੇ ਦਾਅਵਾ